ਹਮੇਸ਼ਾ ਤ੍ਰਿਸ਼ਨਾ ਵਿੱਚ ਹੀ ਜਲਦੇ ਰਹਿੰਦੇ ਨੇ। ਹੁਣ ਆਪਾਂ ਜਦੋਂ ਆਪਾਂ ਬਾਬਾ ਪ੍ਰਿਥੀ ਚੰਦ ਜੀ ਦੀ ਗੱਲ ਕਰਦੇ ਹਾਂ ਜਾਂ ਉਹਨਾਂ ਦੇ ਪੁੱਤਰ ਬਾਬਾ ਮਿਹਰਬਾਨ ਜੀ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਤਿਆਗ ਦੀ ਮੂਰਤ, ਧੀਰਜਤਾ ਦੀ ਮੂਰਤ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਹਨ, ਜਿਨ੍ਹਾਂ ਨੇ ਹਮੇਸ਼ਾ ਹੀ ਦੁਨੀਆ ਦਾ ਭਲਾ ਕੀਤਾ ਹੈ। ਭਾਵੇਂ ਲਾਹੌਰ ਵਿੱਚ ਕਾਲ ਪਿਆ, ਮਹਾਰਾਜ ਪਾਤਸ਼ਾਹ ਉੱਥੇ ਸੇਵਾ ਵੀ ਕਰਕੇ ਆਏ ਤੇ ਅੰਤ ਨੂੰ ਗੁਰੂ ਸਾਹਿਬ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਜਦੋਂ ਬਿਠਾਇਆ ਤੇ ਉਦੋਂ ਵੀ ਉਹ ਲਾਹੌਰ ਸ਼ਹਿਰ ਸੀ ਜਿੱਥੇ ਮਹਾਰਾਜ ਨੇ ਪਹਿਲਾਂ ਸੇਵਾ ਕੀਤੀ ਨਾ, ਗਰੀਬ ਲੋਕਾਂ ਦੇ ਘਰਾਂ ਵਿੱਚ ਜਾ ਜਾ ਕੇ ਰਾਸ਼ਨ ਪਾਣੀ ਮਹਾਰਾਜ ਨੇ ਆਪ ਖੁਦ ਦਸਵੰਧ ਦੀ ਜਿਹੜੀ ਮਾਇਆ ਸੀ ਉਹ ਲੋੜਵੰਦਾਂ ਤੇ ਖਰਚ ਕੀਤੀ। ਜਿਨ੍ਹਾਂ ਨੂੰ ਸਰੀਰਕ ਤੌਰ ਤੇ ਭਿਆਨਕ ਬਿਮਾਰੀਆਂ ਲੱਗੀਆਂ ਸਨ, ਉਹਨਾਂ ਬਿਮਾਰੀਆਂ ਦਾ ਇਲਾਜ ਕਰਵਾਉਣ ਦੇ ਲਈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਦੇ ਦਸਵੰਧ ਨੂੰ ਵਰਤਿਆ। ਤੇ ਅੰਤ ਕੀ ਹੋਇਆ ਵੀ ਸਤਿਗੁਰੂ ਪਾਤਸ਼ਾਹ ਜੀ ਨੂੰ ਉਸੇ ਹੀ ਲਾਹੌਰ ਸ਼ਹਿਰ ਵਿਖੇ ਤੱਤੀ ਤਵੀ ਤੇ ਬਿਠਾ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਸੀਸ ਵਿੱਚ ਤੱਤਾ ਰੇਤਾ ਪਾ ਕੇ ਮਹਾਰਾਜ ਨੂੰ ਸ਼ਹੀਦ ਕੀਤਾ। ਤੇ ਮਹਾਰਾਜ ਨੇ ਸ਼ਹੀਦ ਹੋਣ ਸਮੇਂ ਵੀ ਅਕਾਲ ਪੁਰਖ ਨੂੰ ਉਲਾਮਾ ਨਹੀਂ ਸੀ ਦਿੱਤਾ, ਸਗੋਂ ਭਾਣੇ ਨੂੰ ਮਿੱਠਾ ਕਰਕੇ ਮੰਨੇ ਮੰਨਿਆ, ਤੇਰਾ ਕੀਆ ਮੀਠਾ ਲਾਗੈ ਕਹਿ ਕੇ। ਤੇ ਇੱਥੇ ਜਦੋਂ ਦੂਜਾ ਪੱਖ ਆਪਾਂ ਵੇਖਦੇ ਹਾਂ, ਉਹਨਾਂ ਦੇ ਭਰਾਤਾ ਹਨ ਬਾਬਾ ਪ੍ਰਿਥੀ ਚੰਦ, ਮਾੜੀ ਮਾੜੀ ਗੱਲ ਉੱਪਰ ਈਰਖਾ ਕਰਦੇ ਹਨ। ਗੁਰੂ ਪਿਤਾ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵੀ ਖਰਵੇ, ਮੰਦੇ, ਭੈੜੇ, ਟੇਢੇ ਬੋਲ ਬੋਲਦੇ। ਤੇ ਸਤਿਗੁਰੂ ਪਾਤਸ਼ਾਹ ਨੇ ਸਮਝਾਉਣਾ ਵੀ, ਕਾਹੇ ਪੂਤ ਝਗਰਤ ਹੋਂ ਸੰਗ ਬਾਪ, ਕਿ ਪਿਤਾ ਦੇ ਨਾਲ ਝਗੜਿਆ ਨਹੀਂ ਜਾਂਦਾ, ਪਿਤਾ ਦਾ ਤਾਂ ਸਤਿਕਾਰ ਕੀਤਾ ਜਾਂਦਾ। ਪਿਤਾ ਦੇ ਕਰਕੇ ਤਾਂ ਦੁਨੀਆ ਦੇਖਦੇ ਪਏ ਹੋ, ਮਾਂ ਦੇ ਕਰਕੇ ਤਾਂ ਸੰਸਾਰ ਵਿੱਚ ਆਏ ਹੋ, ਉਹਨਾਂ ਨਾਲ ਝਗੜਿਆ ਥੋੜੀ ਜਾਂਦਾ। ਪਰ ਨਾ, ਮਹਾਰਾਜ ਨੇ ਕਈ ਵਾਰੀ ਕਹਿਣਾ ਕਿ ਤੂੰ ਚੱਲ ਮੈਨੂੰ ਗੁਰੂ ਨਹੀਂ ਤੇ ਆਪਣਾ ਪਿਤਾ ਹੀ ਜਾਣ ਕੇ ਮੇਰੇ ਨਾਲ ਥੋੜਾ ਢੰਗ ਤਰੀਕੇ ਨਾਲ ਗੱਲ ਕਰ। ਪਰ ਨਹੀਂ, ਬਾਬਾ ਪ੍ਰਿਥੀ ਚੰਦ ਹਰ ਸਮੇਂ ਗੁੱਸੇ ਦੇ ਭਰੇ ਹੋਏ, ਤ੍ਰਿਸ਼ਨਾ ਦੇ ਭਰੇ ਹੋਏ, ਈਰਖਾ ਦੇ ਭਰੇ ਹੋਏ, ਹਰ ਸਮੇਂ ਭੈੜੇ, ਮੰਦੇ, ਖਰਵੇ ਬੋਲ ਬੋਲਦੇ ਪਏ, ਅੱਗ ਸੁੱਟਦੇ ਪਏ ਹਨ ਆਪਣੀ ਜ਼ੁਬਾਨ ਤੋਂ, ਅੱਗ ਸੁੱਟੀ ਜਾਂਦੇ ਹਨ। ਤ੍ਰਿਸ਼ਨਾ ਇੰਨੀ ਜ਼ਿਆਦਾ ਵੱਧ ਗਈ ਕਿ ਆਪ ਅਗਰ ਗੁਰੂ ਨਹੀਂ ਨਾ ਬਣ ਸਕੇ ਤੇ ਮਨ ਵਿੱਚ ਇਹ ਖਿਆਲ ਸੀ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਕਿਹੜਾ ਕੋਈ ਔਲਾਦ ਹੈ, ਨਾ ਕੋਈ ਪੁੱਤਰ ਹੈ ਨਾ ਧੀ ਹੈ, ਮੇਰਾ ਪੁੱਤਰ ਮਿਹਰਬਾਨ ਗੁਰੂ ਬਣ ਜਾਵੇ।